ਮਨੀਸ਼ ਸੋਦੀਏ ਦੇ ਸਾਹਮਣੇ ਦੰਦ ਭੇਦ ਰੂਪਗਾਉਂਦੇ ਪਮਾਉਂਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਨਿਚਲੇ ਸਤਰੀ ਰਾਜਨੀਤੀ ਪਹੁੰਚ ਗਈ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਦਾ ਧੀਆਂ ਭੈਣਾਂ ਦੇ ਰਾਖੇ ਪੰਜਾਬੀ ਤੇ ਸਿਆਸੀ ਕਿਹੜ ਕੱਢਣ ਦੇ ਲਈ ਹੈ ਇਹਦੀ ਸੌੜੀ ਸਿਆਸਤ ਕਿ ਕੰਚਨ ਪ੍ਰੀਤ ਨੂੰ ਇੱਕ ਝੂਠੇ ਪਰਚੇ ਦੇ ਵਿੱਚ ਰਾਤ ਨੂੰ ਗ੍ਰਿਫਤਾਰ ਕੀਤਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਪੁਲਿਸ ਹੈ ਜਿਹੜੀ ਉਹ ਅਦਾਲਤਾਂ ਤੋਂ ਉੱਪਰ ਚਾਰ ਪਰਚੇ ਕੰਚਨਪ੍ਰੀਤ ਦੇ ਖਿਲਾਫ ਇਹ ਚੋਣਾ ਦੇ ਵਿੱਚ ਦਰਜ ਕੀਤੇ ਗਏ ਕਿਉਂ ਕਿ ਉਹ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਲੜ ਰਹੇ ਸੀ ਸਰਕਾਰ ਦੇ ਜ਼ੁਲਮ ਦੇ ਵਿਰੁੱਧ ਲਗਾਤਾਰ ਕੰਚਨਪ੍ਰੀਤ ਹਰ ਇੱਕ ਪਲੇਟਫਾਰਮ ਤੇ ਬੋਲ ਰਹੇ ਸੀ ਚਾਰ ਪਰਚਿਆਂ ਦੇ ਵਿੱਚ ਅਦਾਲਤ ਨੇ ਉਹਨੂੰ ਐਂਟੀਸੀਪੇਟਰੀ ਬیل ਦਿੱਤੀ ਮਤਲਬ ਜੋ ਸਰਕਾਰ ਨੇ ਇਲਜ਼ਾਮ ਲਾਇਆ ਉਹ ਅਦਾਲਤਾਂ ਨੇ ਨਹੀਂ ਮੰਨਿਆ ਤੇ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ 208 ਨੰਬਰ ਐਫ ਆਈ ਆਰ ਹੈ 11 ਨਵੰਬਰ ਦੀ ਜਿਸ ਐਫਆਈਆਰ ਦਾ ਜੇ ਤੁਸੀਂ ਕੰਟੈਂਟ ਪੜੋਗੇ ਕਿਸੇ ਔਰਤ ਦਾ ਉਸ ਐਫਆਈਆਰ ਦੇ ਵਿੱਚ ਕੋਈ ਜ਼ਿਕਰ ਨਹੀਂ ਸੋ ਕੱਲ ਜਦੋਂ ਪੰਜਾਬ ਪੁਲਿਸ ਨੂੰ ਪਤਾ ਲੱਗਿਆ ਕਿ ਕੰਚਨ ਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ ਕਿਉਂਕਿ ਪਹਿਲਾਂ ਤਾਂ ਪੰਜਾਬ ਪੁਲਿਸ ਹੋਵੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੋਵੇ ਇਹ ਤਾਂ ਕਹਿੰਦੇ ਸੀ ਕੰਚਨ ਪ੍ਰੀਤ ਤਾਂ ਨੇਪਾਲ ਥਾਣੀ ਕੈਨੇਡਾ ਪਹੁੰਚ ਗਈ ਪਰ ਜਦੋਂ ਪਤਾ ਲੱਗਿਆ ਕਿ ਕੰਚਨ ਪ੍ਰੀਤ ਨੂੰ ਤਾਂ ਅਦਾਲਤ ਤੋਂ ਬੇਲ ਮਿਲ ਗਈ ਹੈ ਤੇ ਉਹ ਇਨਵੈਸਟੀਗੇਸ਼ਨ ਜੁਆਇਨ ਕਰਨ ਆ ਰਹੀ ਹੈ ਤਾਂ 27 11 ਦੇ ਵਿੱਚ ਉਹ ਜਿਹੜੀ 208 ਨੰਬਰ ਐਫਆਈਆਰ ਹੈ ਉਹਦੇ ਚ ਇੱਕ ਜਿਮਨੀ ਪਾ ਕੇ ਕਿਉਂਕਿ ਬਾਕੀ ਜਿਹੜੇ ਆਫੈਂਸਿਵ ਉਹ ਸਾਰੇ ਅਵੇਲੇਬਲ ਸੀ ਉਹਨਾਂ ਚ ਅਰੈਸਟ ਕੀਤੀ ਵੀ ਜਾ ਸਕਦੀ ਸੀ ਸੋ 111 ਧਾਰਾ ਉਹਦੇ ਚ ਐਡ ਕੀਤੀ ਤੇ ਉਹਦੇ ਚ ਕੰਚਨਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੀ ਪੰਜਾਬ ਦੇ ਵਿੱਚ ਕੋਈ ਰੂਲ ਆਫ ਲਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਦੱਸ ਸਕਦੀ ਹੈ ਕਿ ਅਦਾਲਤਾਂ ਤੋਂ ਉੱਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਮਤਲਬ ਕੱਲ ਨੂੰ ਤਾਂ ਫਿਰ ਅਦਾਲਤ ਕਿਸੇ ਵੀ ਕੇਸ ਦੇ ਵਿੱਚ ਕਿਸੇ ਨੂੰ ਬੇਲ ਦੇਊਗੀ ਤਾਂ ਪੰਜਾਬ ਦੀ ਪੁਲਿਸ ਨਹਾ ਪਰਚੇ ਦੇ ਵਿੱਚ ਉਹਨੂੰ ਨਾਮਿਨੇਟ ਕਰਕੇ ਚੱਕ ਲਿਆ ਕਰੂਗੀ ਸੋ ਇਹਦੀ ਜਿਹੜੀ ਜਵਾਬ دی ਹੈ ਉਹ ਸਾਰੇ ਅਫਸਰਾਂ ਨੂੰ ਹੁਣ ਅਦਾਲਤ ਦੇ ਵਿੱਚ ਦੇਣੀ ਪੈਣੀ ਹੈ ਕਿਉਂਕਿ ਅਫਸਰ ਸੰਵਿਧਾਨ ਦੇ ਨਾਲ ਬੰਨੇ ਨੇ ਮੈਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਅਫਸਰ ਸਰਕਾਰ ਦੀ ਛੇਦ ਦੇ ਵਿੱਚ ਆ ਕੇ ਜਿਹੜੇ ਐਸੇ ਪੁੱਠੇ ਸਿੱਧੇ ਕੰਮ ਕਰ ਰਹੇ ਨੇ ਇਹ ਜਵਾਬ ਦੀ ਅਦਾਲਤ ਦੇ ਵਿੱਚ ਆ ਕੇ ਉਹੀ ਅਫਸਰਾਂ ਨੂੰ ਦੇਣੀ ਪੈਣੀ ਹੈ ਤੇ ਆਜਮਾਦਦੀ ਪਾਰਟੀ ਦੀ ਸਰਕਾਰ ਹੈ ਇਹ ਸਾਬਤ ਕਰਤਾ ਕਿ 2027 ਦੀ ਜਿਹੜੀ ਹਾਰ ਹੈ ਉਹ ਹੁਣ ਦਿਖ ਰਹੀ ਹੈ ਸਰਕਾਰ ਇੰਨੀ ਬੁਖਲਾਹਰ ਦੇ ਵਿੱਚ ਐਨੀ ਘਬਰਾਹਟ ਦੇ ਵਿੱਚ ਐ ਕਿ ਤਰਨ ਤਰਨ ਦੀ ਉਪਚੋਣ ਦੇ ਨਤੀਜੇ ਸਰਕਾਰ ਨੂੰ ਹਜ਼ਮ ਕਰਨੇ ਔਕੇ ਹੋ ਰਹੇ ਨੇ ਤੇ ਧੀਆਂ ਪੈਣਾ ਤੇ ਪਰਚੇ ਦੇ ਕੇ ਉਹਨਾਂ ਨੂੰ ਚੁੱਕਿਆ ਜਾ ਰਿਹਾ ਪਰ ਇੱਕ ਗੱਲ ਬੜੀ ਸਪਸ਼ਟ ਹੈ ਇਹ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਦਾਵਾ ਜੀ ਦੀ ਬੇਟੀ ਦੇ ਖਿਲਾਫ ਜਿਹੜਾ ਇਹ ਪੱਤਾ ਦਰਜ ਕੀਤਾ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਡਟ ਕੇ ਚਾਹੇ ਲੀਗਲ ਪਲੇਟਫਾਰਮ ਹੋਵੇ ਚਾਹੇ ਪੋਲਿਟਿਕਲ ਪਲੇਟਫਾਰਮ ਹੋਵੇ ਅਸੀਂ ਲੜਾਈ ਲੜਾਂਗੇ ਤੇ ਸਰਕਾਰ ਦਾ ਇਹ ਜਿਹੜਾ ਜ਼ੁਲਮ ਹੈ ਇਹਨੂੰ ਪੰਜਾਬੀ ਨਹੀਂ ਸਹਿਣ ਕਰਦੇ ਕੋਈ ਪੰਜਾਬੀ ਇਹ ਬਰਦਾਸ਼ਤ ਨਹੀਂ ਕਰੂਗਾ ਕਿ ਕਿਸੇ ਧੀ ਦੇ ਉੱਤੇ ਜਿਹਦਾ ਛੋਟਾ ਬੱਚਾ ਹੋਵੇ ਉਹਨੂੰ ਇਸ ਤਰੀਕੇ ਝੂਠੇ ਪਰਚਿਆਂ 'ਚ ਤੁਸੀਂ ਰਾਤਾਂ ਨੂੰ ਗ੍ਰਿਫਤਾਰ ਕਰਕੇ ਕਿਹੜੀ ਬਹਾਦਰੀ ਹੈ ਕੀ ਦਿਖਾਉਣਾ ਚਾਹੁੰਦੇ ਹੋ ਸੋ ਹੁਣ ਸਾਰੇ ਅਦਾਲਤ ਦੇ ਵਿੱਚ ਆ ਕੇ ਇਹਦੀ ਜਵਾਬਦੇਹੀ ਲਈ ਤਿਆਰ ਨੇ ਜੁਝਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਮੈਂ ਸਮਝਦਾ ਪੰਜਾਬ ਸਰਕਾਰ ਦੀ ਬਹੁਤ ਹੀ ਕਾਨੂੰਨੀ ਕਾਰਵਾਈ ਜਿਸ ਤੇ ਸਾਜ਼ ਕਰਤਾ ਮੁੱਖ ਆਪਾਂ ਉਹ ਹਿੰਦੂ ਕਹਿ ਭਰਾ ਕਹ ਲਈਏ ਅਰਵਿੰਦ ਕੇਜਰੀয়াল ਅਤੇ ਮਨੀਸ਼ ਸੋਧਿਆ ਜਿਨ੍ਹਾਂ ਨੇ ਅੱਜ ਫਰਮਾਨ ਤੁਗਲ ਕੀ ਫਰਮਾਨ ਸੁਣਾ ਕੇ ਸਾਡੀ ਇੱਕ ਧਰਮੀ ਫੌਜੀ ਸਾਡੇ ਕੌਮ ਪਿੱਛੇ ਧਰਮ ਪਿੱਛੇ ਜਿਨ੍ਹਾਂ ਨੇ ਕੁਰਬਾਨੀ ਕੀਤੀ ਉਸ ਦੀ ਬੇਟੀ ਧੀ ਨੂੰ ਅੱਜ ਥਾਣੇ ਜਿੱਥੇ ਬਠਾਕੇ 6 ਘੰਟੇ ਪੁੱਛਗਛ ਤੋਂ ਬਾਅਦ ਅਰਸ਼ਟ ਕੀਤਾ ਇੱਕ ਕੈਰਨਾ ਨਾ ਕਾਰਵਾਈ ਪਹਿਲਾਂ ਚਾਹੇ ਬਦਲਾਖੋਰੀ ਤੇ ਪਰਚੇ ਕੀਤੇ ਉਹ ਸਾਡੇ ਯੋਧੇ ਪਰਿਵਾਰ ਦੀ 30 ਅਣਖੀ 30 ਇੱਕ ਪਰਿਵਾਰ ਦੀ 30 ਨੂੰ ਇਹ ਨਹੀਂ ਫੜ ਸਕੇ ਪਰ ਅੱਜ ਜਦੋਂ ਆਪ ਪੇਸ਼ ਹੋਏ ਇਨਵੈਸਟੀਗੇਸ਼ਨ ਵਾਸਤੇ ਚਾਹੇ ਹਾਈ ਕੋਰਟਾਂ ਨੇ ਕੋਰਟਾਂ ਨੇ ਜਵਾਨ ਤਾਂ ਦੇਤੀਆਂ ਡੀਜੀਪੀ ਤੱਕ SSP ਤੱਕ ਸਸਪੈਂਡ ਹੋਗੇ DGP ਤੱਕ ਤਲਬ ਹੋਗੇ DSP ਤੱਕ ਸਸਪੈਂਡ ਹੋਗੇ ਪਰ ਫਿਰ ਵੀ ਮੈਂ ਸਮਝਦਾ ਕੇਜਰੀਆ ਮਨੀਸ਼ ਸੋਧਿਆ ਨੂੰ ਇਹ ਪੜ ਲੈਣਾ ਚਾਹੀਦਾ ਜਦੋਂ ਮੁਗਲ ਦਰਾਨੀ ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਲੁੱਟ ਕੇ ਲਿਆ ਕੇ ਗਜਨੀ ਦੇ ਬਾਜ਼ਾਰ ਚ ਟਕੇ ਟਕੇ ਤੇ ਵੇਚਦੇ ਸੀ ਤਾਂ ਸਾਡੇ ਸਿੱਖ ਯੋਧਿਆਂ ਨੇ ਉਹ ਬੀਬੀਆਂ ਛੜਾਉਂਦੇ ਹੁੰਦੇ ਸੀ ਅਸੀਂ ਉਹ ਲੋਕ ਆ ਅੱਜ ਉਹਨਾਂ ਦੀਆਂ ਧੀਆਂ ਤੇ ਤੁਸੀਂ ਵਾਰ ਕਰ ਰਹੇ ਹੋ ਥਾਣਿਆਂ ਚ ਰੱਖ ਰਹੇ ਹੋ ਕੁਰਬਾਨੀ ਆ ਦੇ ਪਰਿਵਾਰਾਂ ਤੇ ਅੱਜ ਲਾਂਟ ਖੱਟੀ ਐ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਸਰਕਾਰ ਨੇ ਦਿੱਲੀ ਵਾਲਿਆਂ ਦੇ ਕਹਿਣ ਤੇ ਤੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਇੱਕ ਪਾਸੇ ਉਹ ਖਾਲਸਾ ਪੰਥ ਉਹ ਕੌਮ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਚੋਂ ਰਾਤ ਨੂੰ 12 ਵਜੇ ਹਮਲੇ ਕਰਕੇ ਸਾਡੀਆਂ ਜੋ ਬੱਚੀਆਂ ਨੂੰ ਹਿੰਦੂਆਂ ਦੀਆਂ ਬੇਟੀਆਂ ਨੂੰ ਬਚਾਉਂਦੇ ਸੀ ਤੇ ਤੁਸੀਂ ਸਾਡੀਆਂ ਸਿੱਖ ਬੇਟੀਆਂ ਨੂੰ ਥਾਣਿਆਂ ਚ ਬਿਠਾ ਕੇ ਜਿੱਥੇ ਰੈਸਟ ਕਰਦੇ ਹੋ ਜਲੀਲ ਕਰਦੇ ਹੋ ਅਤੇ ਉਹ ਵੀ ਦਿਨਾਂ ਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸਤਾਪ ਦੀ ਮਨਾ ਰਹੇ ਆ ਜਿਨ੍ਹਾਂ ਨੇ ਹਿੰਦੂ ਧਰਮ ਦੀ ਰਾਖੀ ਖਾਤਰ ਆਪਣਾ ਸੀਸ ਬਲੀਦਾਨ ਦਿੱਤਾ ਸੀ ਉਹ ਸਤਾਪ ਦੀ ਤੇ ਤੁਸੀਂ ਧਾਰਮੀ ਪਰਿਵਾਰ ਪਰਿਵਾਰ ਦੀ ਫੌਜੀ ਪਰਿਵਾਰ ਦੀ ਧੀ ਨੂੰ ਰਸਤ ਕੀਤਾ ਇਹ ਕਲੰਕ ਖਟਿਆ ਜਿੰਨੀ ਨਿੰਦਿਆ ਕੀਤੀ ਜਾ ਸਕੇ ਉਨੀ ਥੋੜੀ ਹੈ ਵਾਹੀ ਗੁਰੂ ਜੀ ਦਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਕਿ ਇੱਕ ਕੋਈ ਐਫ ਆਈ ਆਰ ਨੰਬਰ ਹੈ 208 ਚਵਾਲ ਦੀ ਇਹ 11 ਨਵੰਬਰ ਦੀ ਹੈ ਇਹ ਸਾਰੇ ਅਨਨੌਣ ਬੰਦੇ ਮਕਦਮਾ ਦਰਜ ਹੈ ਉਹਦੇ ਵਿੱਚ ਗ੍ਰਿਫਤਾਰੀ ਉਹਨਾਂ ਨੇ ਪਾ ਲਈ ਹੈ ਕੱਚਰ ਦੀ ਹਵਾਲਤ ਕਰ ਲਈ ਹੈ ਅਰੈਸਟ ਕਰ ਲਿਆ ਹੈ ਔਰ ਮਤਲਬ ਇਹ ਕਿ ਇਸ ਤੋਂ ਵੱਡੀ ਲਾਹਣਤ ਜਿਹੜੀ ਹੈ ਸਰਕਾਰ ਵਾਸਤੇ ਕੋਈ ਨਹੀਂ ਹੋ ਸਕਦੀ ਹੋਣ ਕਿ ਜਿਹੜੇ ਪੀਡੀਆਸ ਤੋਂ ਹੋ ਗਿਆ ਜੀ ਹਾਂ ਜੀ ਅਰੈਸਟ ਪਾਲੀ ਆ ਜੀ ਕਿਸ ਕੇਸ ਧਾਰਾ ਗਰੀ ਦੇ ਤਾਰ ਕੇ ਇਹ ਇਹ 208 ਨੰਬਰ ਐਫ ਆਈ ਆਰ ਹੈ ਜੀ ਥਾਣਾ ਚਵਾਲਦੀ ਧਾਰਾ 11 11 ਜਿਹੜੀ ਹੈ ਅ ਨਵੰਬਰ ਦਾ ਕੇਸ ਹੈ ਆ ਇਹ ਹੈਗਾ ਜੀ ਮੁਕਦਮਾ ਨੰਬਰ 208 ਮੈਂ ਦੱਸ ਹੀ ਦਿੱਤਾ ਆ ਇਹ ਧਾਰਾ ਹੈਗੀ ਆ 174 ਉਬਲੀ 352 2 513 BNS ਤੇ ਵਾਧਾ ਜੁਰਮ 111 BNS ਮਤਲਬ ਬਾਈ ਨੇਮ ਨਹੀਂ ਸੀ ਪਰ ਹਾਂਜੀ ਇਹ ਰੈਪਟ ਨੰਬਰ 192711 2025 ਮਤਲਬ ਅੱਜ ਦੀ ਰੈਪਟ ਪਾ ਕੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਹੈ ਔਰ ਇਹ ਸਾਰੇ ਜਿਹੜੇ ਐ 7 ਸਾਲ ਤੋਂ ਥੱਲੇ ਦੀ ਸਜ਼ਾ ਵਾਲੇ ਜਿਹੜੇ ਜੁਰਮ ਨੇ ਤੇ ਜਿਹੜਾ ਕਿ ਸੁਪਰੀਮ ਕੋਰਟ ਦੀ ਵੀ ਰੂਲਿੰਗ ਹੈ ਕਿ 7 ਸਾਲ ਤੋਂ ਥੱਲੇ سزا ਤੋਂ ਥੱਲੇ ਵਾਲਾ ਕੇਸ ਹੋਵੇ ਤੇ ਉਹਦੇ ਚ 40 ਦਿਨ ਦਾ 40 ਦਿਨ ਦਾ ਹੀ ਹੈ ਨਾ 7 ਦਿਨ ਦਾ 7 ਦਿਨ ਦਾ ਨੋਟਿਸ ਦੇਣਾ ਪੈਂਦਾ ਹੈ ਔਰ ਦੂਸਰੇ ਪਾਸੇ ਜਿਹੜਾ ਹੈ ਕਿ ਅਦਾਲਤ ਨੇ ਇੱਕ ਰਿਲੀਫ ਦਿੱਤੀ ਸੀ ਕੰਚਨਪ੍ਰੀਤ ਨੂੰ ਕਿ ਜੇ ਉਹਨੂੰ ਕਿਸੇ ਵੀ ਕੇਸ ਚ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ ਤੇ ਉਹ 7 ਦਿਨ ਦਾ ਉਹਨੂੰ ਨੋਟਿਸ ਦੇਣਾ ਪਊ ਆ ਧੱਜੀਆਂ ਉਡਾਈਆਂ ਪਈਆਂ ਜੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਸਰਕਾਰ ਨੇ ਹਾਂਜੀ ਦੁਰਫਟੇ ਮੂ ਇਹੋ ਜੇ ਪੁਲਿਸ ਦੇ ਜਿਹੜੇ ਅਧਿਕਾਰੀ ਹੈ ਤੇ ਜਿਹੜੇ ਪਿੱਛੋਂ ਲਾਹਣ ਤਾਂ ਪਉਂਦੇ ਐ ਕੇਦਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਕਿ ਇਹ ਬੜੇ ਥੀਟਰ ਲੋਗ ਨੇ ਪੁਲਿਸ ਅਧਿਕਾਰੀ ਪਉਂਦੇ ਐ ਤੇ ਪੁਲਿਸ ਅਧਿਕਾਰੀ ਅੱਜ ਜਿਹੜੇ ਐ ਜੋ ਕੁਛ ਕਰ ਰਹੇ ਇਹਦਾ ਮਤਲਬ ਕਿ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਖੱਸੀ ਹੋ ਚੁੱਕੀ ਹੈ ਦਿੱਲੀ ਵਾਲਿਆਂ ਦੇ ਕਿ ਨਹੀਂ ਪਰ ਇਹ ਕੇਸ ਕਿੱਥੋਂ ਆ ਨਹੀਂ ਪਰ ਚਾਰ ਕਿਸਾ ਦੀ ਗੱਲ ਕੀਤੀ ਜਾ ਰਹੀ ਇਹ ਨਵਾਂ ਜਿਹੜਾ ਨਵਾਂ ਜੀ ਕੋਈ ਅਨਨਾਨ ਅਨਨਾਨ ਕੋਈ ਦਰਜ ਕੀਤਾ ਆ